एक मिनट मोर दिया मोर एक मिनट सर, ये चल इधर एक मिनट माइक लगाना है, माइक लगा लेते एक मिनट सर यार। लो यार अपना बंदा आ माइक ला लो भाजी, ਮਾਈਕ ਅੱਗੇ ਦੇ ਦੋ,
ਆ ਲਾ ਲਓ ਅੱਗੇ ਦੀ ਗਾਂਹ ਨਹੀਂ ਹੋ ਜਾ, ਅੱਗੇ ਦੀ ਅੱਗੇ ਦੀ ਹੋ ਜਾ ਅੱਗੇ।
ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ।
ਭਾਜੀ ਗੁਲਦਸਤਾ ਥੱਲੇ ਕਰ ਲਓ ਜੀ, ਭਾਜੀ ਗੁਲਦਸਤਾ ਥੱਲੇ ਕਰ ਲਓ ਭਾਜੀ।
ਇਹਨਾਂ ਨੂੰ ਬੁਲਾਓ ਨਾ ਥੋੜੇ ਜਿਹੇ ਭਾਜੀ, ਭਾਜੀ ਅੱਗੋਂ ਪਿੱਛੇ
ਪਿੱਛੇ ਆ ਜਾ ਭਾਜੀ।
ਭਾਜੀ ਫਰੰਟ ਸਾਈਡ ਆ ਜਾਓ ਬਾਈ।
ਥੋੜਾ
ਭਾਜੀ।
ਭਾਜੀ।
ਮੈਡਮ ਜੀ, ਫੋਨ ਪਿੱਛੇ ਕਰੋ। ਮੈਡਮ ਜੀ, ਕਿੱਧਰ ਤੁਸੀਂ ਲਈ ਜਾਂਦੇ ਜੀ?
ਗੁੱਡੀਆ, ਪਲੇਟ ਪਾ ਲਓ, ਪਲੇਟ ਫੜ ਲਓ, ਪ੍ਰਸ਼ਾਦ ਦੀ ਪਲੇਟ ਪਾ ਲਓ।
ਭਾਜੀ, ਫੋਨ ਪਿੱਛੇ ਲਿਓ।
ਵੀਡੀਓ ਸਾਹਿਬ ਆ ਜਾਓ।
ਇੱਕ ਹੋਰ ਦਵੋ, ਇੱਕ ਹੋਰ। ਇੱਕ ਮਿੰਟ, ਆਜੋ ਤੁਸੀਂ ਵੀ ਅੱਗੇ ਆਓ। ਇੱਕ ਹੋਰ ਦਿਓ। ਇੱਕ ਮਿੰਟ, ਇੱਕ ਮਿੰਟ, ਆਹ ਫੜਾਓ। ਆ ਇਧਰ ਦੋ, ਇਧਰ ਦੋ। ਆਜੋ ਅੱਗੇ ਨਿਕਲੋ। ਇੱਕ ਹੋਰ ਦਵੋ ਜੀ।
ਆ ਯਾਰ, ਇੱਕ ਫੋਟੋ ਨਹੀਂ ਹੋਈ ਯਾਰ। ਵੀਡੀਓ ਸਾਹਿਬ ਨੂੰ ਅੱਗੇ ਲਿਆਇਓ ਜੀ, ਵੀਡੀਓ ਸਾਹਿਬ ਨੂੰ ਅੱਗੇ ਲਿਆਇਓ। ਓ ਯਾਰ, ਕੀ ਯਾਰ, ਫੋਨ ਕੰਮ ਨਹੀਂ ਕਰਨਾ, ਦੱਸ। ਆਹੋ, ਹੋ ਜਾ ਅੱਗੇ। ਸਰ, ਅੱਗੇ ਆਇਓ ਜੀ।
ਮੰਤਰੀ ਸਾਹਿਬ ਨਾਲ।
ਸੱਚੀ ਪ੍ਰਾਰਥਨਾ ਸਾਰੇ ਅਹ, ਪਿੱਛੇ ਹੋ ਕੇ ਬੋਲਣਗੇ ਜੀ। ਉਸ ਤੋਂ ਪਹਿਲੇ ਅਰਦਾਸ ਕੀਤੀ ਜਾਊਗੀ। ਅਰਦਾਸ ਕਰਨੀ ਸੀ। ਸੱਚੀ ਪ੍ਰਾਰਥਨਾ ਪਹਿਲੇ ਹੋ ਜਾਏ। ਸਾਰੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ। ਇੱਕ ਇੱਕ ਕਦਮ ਚਾਹੇ ਪਿੱਛੇ ਹੋ ਜਾਏ, ਸੰਗਤ ਜਿਹੜੀ ਪਿੱਛੇ ਖੜੀ ਹੈ, ਥੋੜਾ ਪਿੱਛੇ ਪਿੱਛੇ ਹੋ ਜਾਓ। ਹਾਂਜੀ, ਕੋਈ ਵੀ ਹੋਰ ਨਾ ਅੱਗੇ ਜਾਵੇ, ਸਿਰਫ ਬਾਬਾ ਜੀ ਦੇ ਨਾਲ। ਪਿੱਛੋਂ ਧੱਕੇ ਨਾ ਮਾਰੋ ਜੀ। ਪਿੱਛੇ ਪਿੱਛੇ ਥੋੜਾ ਜਿਹਾ ਪਿੱਛੇ ਪਿੱਛੇ ਹੋ ਜਾਓ, ਹਲਕਾ ਜਿਹਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਦਾਸ ਮੈਂ ਭਗਵਾਨ ਜੀ, ਹਮ ਹੈ ਖੜੇ ਦੁਆਰ, ਹਾਥ ਦੇ ਕਰ ਰਾਖਣਾ, ਬੇਨਤੀ ਬਾਰੰਬਾਰ। ਮਨ ਕੀ ਮਾਲਾ ਚਲਤੀ ਹੈ, ਸਾਸ ਸਾਸ ਪਰ ਨਾਥ, ਵਿਸ਼ੇ ਵਿਕਾਰੋ ਸੇ ਪ੍ਰਭੂ, ਰਖਣਾ ਦੇ ਕਰ ਹਾਥ। ਐਸੇ ਪੁਰਸ਼ ਮਿਲਤੇ ਰਹੇ, ਸਿਮਰਨ ਹੋ ਤੇਰਾ ਨਾਮ।
ਮੈਂ ਕੱਲਾ ਹਾਂ, ਮੇਰੇ ਨਾਲ ਦੋ ਜਣੇ ਹੁੰਦਾ, ਮੈਂ ਧੱਕ ਪਾਵਾਂ ਦੱਸਾਂ ਕਿੱਦਾਂ ਕੰਮ ਕਰਨਾ।
ਪਿੱਛੇ ਆ ਜਾਓ।
ਬਈ ਅੱਗੇ ਅੱਗੇ ਹੋਇਓ ਮਾੜਾ। ਅੱਗੇ ਹੋ।